ਕੀ ਕਾਰਨ ਬਣਿਆ ਜਿਹੜਾ ਤੁਹਾਡੇ ਨਾਲ ਅੱਜ ਫਰਾਡ ਜਿਹੜਾ ਹੋਇਆ?
ਮੇਰੇ ਨਾਲ ਏਜੰਟ ਨੇ ਠੱਗੀ ਕੀਤੀ ਆ। ਮੈਂ ਕੈਨੇਡਾ ਦੀ ਸਟੱਡੀ ਵੀਜ਼ਾ ਫਾਈਲ ਲਗਵਾਈ ਸੀ। ਨਵਦੀਪ ਸਿੰਘ ਨਾਮ ਆ, ਰਹਿਣ ਵਾਲਾ ਰਾਮਪੁਰ ਦਾ ਵਾ ਅਤੇ ਇਸ ਕਰਕੇ ਉਹਨੇ ਮੇਰੇ 3 ਸਾਲ ਖਰਾਬ ਕੀਤੇ ਆ ਵੀ ਮੈਂ ਤੈਨੂੰ ਕੈਨੇਡਾ ਭੇਜੂੰਗਾ ਸਟੱਡੀ ਵੀਜ਼ੇ 'ਤੇ। ਇਸ ਕਰਕੇ ਉਹਨੇ ਮੈਨੂੰ ਸਾਰੇ ਫੇਕ ਡਾਕੂਮੈਂਟਸ ਦਿੱਤੇ ਆ।
ਰਾਮਪੁਰ ਕਿਹੜਾ ਜੀ? ਕਿੱਥੋਂ ਦਾ ਰਾਮਪੁਰ?
ਯੂਪੀ।
ਤੁਹਾਨੂੰ ਜਿਹੜੇ ਫੇਕ ਡਾਕੂਮੈਂਟਸ ਦਿੱਤੇ, ਕਿਹੜੇ ਰਾਹੀਂ ਦਿੱਤੇ ਆ? ਡਾਕ ਰਾਹੀਂ ਦਿੱਤੇ ਗਏ ਆ ਕਿ ਪੀਡੀਐਫ ਭੇਜੇ?
PDF ਰਾਹੀਂ ਦਿੱਤੇ ਗਏ ਆ ਮੈਨੂੰ ਫੇਕ ਡਾਕੂਮੈਂਟਸ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਕਿ ਉਹ ਫੇਕ ਹੈਗੇ?
ਮੈਂ ਚੈੱਕ ਕਰਵਾਏ ਸੀ, ਮੈਂ ਆਪ ਵੀ ਦੇਖੇ ਸੀ, ਬਟ ਉਹਨੇ ਮੈਨੂੰ ਕਹਿੰਦਾ ਸੀ ਕਿ ਅਗਾਂਹ ਕਿਸੇ ਨੂੰ ਭੇਜਣੇ ਨਹੀਂ ਆ। ਇਸ ਕਰਕੇ ਮੈਂ ਕਿਸੇ ਨੂੰ ਨਹੀਂ ਭੇਜੇ। ਮੈਂ ਆਪ ਹੀ ਆਪਣੀ ਟਰਾਂਸਲੇਟ ਕਰਕੇ ਦੇਖੇ ਸੀ, ਬਟ ਫੇਕ ਡਾਕੂਮੈਂਟ ਸੀ ਸਾਰੇ।
ਤੁਹਾਨੂੰ ਸਟੱਡੀ ਵੀਜ਼ਾ ਦਿੱਤਾ ਗਿਆ ਸੀ?
ਹਾਂਜੀ, ਸਟੱਡੀ ਵੀਜ਼ੇ 'ਤੇ।
ਸਟੱਡੀ ਵਿੱਚ ਆਈਲੈਟਸ ਦਿੱਤੀ ਗਈ, ਕੀ ਦਿੱਤਾ ਗਿਆ?
PTE ਦਿੱਤੀ ਸੀ, ਔਨਲਾਈਨ ਮੇਰੀ PTE ਕਰਵਾਈ ਸੀ ਉਹਨੇ, ਬਟ ਉਹ ਵੀ ਫੇਕ ਸੀ ਸਾਰੇ ਸਕੋਰਸ।
ਆਨਲਾਈਨ ਕਿੱਥੇ ਹੋਈ ਸੀ? ਤੁਹਾਡੇ ਘਰ ਬੈਠ ਕੇ ਜਾਂ ਬਾਹਰ ਕਿਤੇ ਹੋਈ ਸੀ?
ਨਹੀਂ, ਬਾਹਰ ਕਿਤੇ ਹੋਈ ਸੀ ਮੇਰੀ।
ਕੀ ਲੱਗਦਾ ਸੀਗਾ ਜਿਸ ਵਕਤ ਤੁਹਾਡੀ ਪੀਟੀਆਈ ਹੋਏ, ਹੋਰ ਵੀ ਬੱਚੇ ਜਿਹੜੇ ਉਸ ਕਾਲਮ ਦੇ ਵਿੱਚ ਸੀਗੇ?
ਹਾਂਜੀ, ਕਾਫੀ ਸਟੂਡੈਂਟ ਸੀ ਵਿੱਚ, ਉਹਨਾਂ ਨੇ ਵੀ ਨਾਲ ਦੇ ਰਹੇ ਸੀ, ਬਟ ਉਹ ਸਿਰਫ ਇੱਕ ਉਦੋਂ ਦੋ ਨੰਬਰ ਦਾ ਸੀ ਕੰਮ ਕਰ ਰਿਹਾ ਸੀ। ਸਾਰੇ ਫੇਕ ਸੀ ਉਹਨਾਂ ਦੇ ਜੋ ਵੀ ਸਕੋਰ ਸੀ।
ਜਿਹੜਾ ਨਵਦੀਪ ਸਿੰਘ, ਜਦੋਂ ਤੁਸੀਂ ਟਰੈਵਲ ਏਜੰਟ ਜਿਹੜਾ ਕਥਿਤ ਦੋਸ਼ੀ ਜਿਹੜਾ ਦੱਸ ਰਹੇ ਹੋ, ਉਹ ਤੁਹਾਡੇ ਸੰਪਰਕ ਵਿੱਚ ਫਿਰ ਕਿਸ ਤਰ੍ਹਾਂ ਆਇਆ?
ਉਹ ਸਾਡੇ ਫੈਮਿਲੀਸ ਮੈਂਬਰ ਸੀ, ਇਸ ਕਰਕੇ ਉਹਨੇ ਫੇਕ ਹੀ ਸਾਡੇ ਨਾਲ ਕੀਤਾ, ਸਾਰੇ ਫੇਕ ਡਾਕੂਮੈਂਟਸ ਦਿੱਤੇ ਆ ਅਤੇ 3 ਸਾਲ ਮੇਰੇ ਵੇਸਟ ਵੀ ਕੀਤੇ ਆ।
ਤੁਹਾਡੇ ਨਾਲ ਜਦੋਂ ਗੱਲਬਾਤ ਹੁੰਦੀ ਸੀ, ਜਿਹੜੇ ਪੈਸੇ ਤੁਸੀਂ ਉਹਨਾਂ ਨੂੰ ਬਾਏ ਅਕਾਊਂਟ ਦੇ ਵਿੱਚ ਪਾਉਂਦੇ ਸੀਗੇ?
ਹਾਂਜੀ, ਮੈਂ ਔਨਲਾਈਨ ਸੀ ਉਹਨੂੰ ਪਾਉਂਦੀ ਹੁੰਦੀ ਸੀ। ਜਿੰਨੇ ਉਹ ਮੈਨੂੰ ਕਹਿੰਦਾ ਸੀ, 10,000, 50,000, ਲੱਖ, ਜਿੰਨੇ ਵੀ ਕਹਿੰਦਾ ਮੈਂ ਉਸੇ ਟਾਈਮ ਉਹਨੂੰ ਪਾਉਂਦੀ ਹੁੰਦੀ ਸੀ।
ਤੁਹਾਨੂੰ ਇਸ ਚੀਜ਼ ਦੇ ਫਿਰ ਜਿਹੜਾ ਵੀਜ਼ਾ ਦਿੱਤਾ ਗਿਆ?
ਨਹੀਂ, ਵੀਜ਼ਾ ਨਹੀਂ ਦਿੱਤਾ ਗਿਆ, ਫੇਕ ਹੀ ਭੇਜਿਆ ਉਹਨੇ ਮੈਨੂੰ ਵੀਜ਼ਾ। ਕੋਈ ਉਹਨੇ ਓਰੀਜਨਲ ਨਹੀਂ ਸੀ, ਸਾਰਾ ਫੇਕ ਸੀ।
ਫਿਰ ਤੁਹਾਨੂੰ ਟਾਈਮ ਵੀ ਦਿੱਤਾ ਗਿਆ ਕਿ ਇਸ ਤਰੀਕ ਨੂੰ ਤੁਹਾਡੀ ਜਿਹੜੀ ਹੈ ਟਿਕਟ ਵੀ ਕੀਤੀ ਜਾਊਗੀ?
ਹਾਂਜੀ, ਉਹਨੇ ਮੈਨੂੰ ਦਸੰਬਰ ਦੀ ਲਾਸਟ ਵੀਕ ਉਹਨੇ ਮੈਨੂੰ ਕਿਹਾ ਸੀ ਤੁਹਾਨੂੰ ਮੈਂ ਭੇਜ ਦੂੰਗਾ, ਬਟ ਉਹਨੇ ਸਾਨੂੰ ਭੇਜਿਆ ਨਹੀਂ। ਮੇਰੀ ਸ਼ੋਪਿੰਗ ਵੀ ਕਰਵਾ ਦਿੱਤੀ ਸੀ, ਬਟ ਉਹਨੇ ਮੈਨੂੰ ਭੇਜਿਆ ਹੀ ਨਹੀਂ ਹੈ। ਮੇਰਾ ਟਾਈਮ ਖਰਾਬ ਕੀਤਾ 3 ਸਾਲ।
ਜਿਸ ਵਕਤ ਵੀਜ਼ੇ ਦੀ ਉਹਨਾਂ ਨੇ ਫੋਟੋ ਕਾਪੀਸ ਭੇਜੀ ਹੈ, ਤੁਸੀਂ ਕਿਸੇ ਨਾਲ ਸ਼ੇਅਰ ਵੀ ਕੀਤੀਆਂ ਸੀਗੀਆਂ ਜਾਂ ਦਿਖਾਇਆ ਸੀ ਕਿਸੇ ਨੂੰ ਚੈੱਕ ਕਰਿਆ?
ਨਹੀਂ, ਮੈਂ ਕਿਸੇ ਨਾਲ ਸ਼ੇਅਰ ਨਹੀਂ ਕੀਤੀ। ਉਹਨੇ ਮਨ੍ਹਾ ਕੀਤਾ ਸੀ ਕਿ ਕਿਸੇ ਨਾਲ ਸ਼ੇਅਰ ਨਹੀਂ ਕਰਨੀ, ਕਿਉਂਕਿ ਉਹ ਤਾਂ ਸਾਰਾ ਕੁਝ ਫੇਕ ਸੀ। ਇਸ ਕਰਕੇ ਉਹ ਕਹਿ ਰਿਹਾ ਸੀ ਕਿ ਕਿਸੇ ਨਾਲ ਸ਼ੇਅਰ ਨਹੀਂ ਕਰਨੀ।
ਹੁਣ ਉਹਨਾਂ ਵੱਲੋਂ ਕੀ ਤੁਹਾਨੂੰ ਜਵਾਬ ਦਿੱਤਾ ਜਾ ਰਿਹਾ ਇਸ ਟਾਈਮ?
ਘਰ ਦੇ
ਮੈਂ ਤਾਂ ਇਹੀ ਕਹਿੰਦੀ ਹਾਂ ਕਿ ਸਾਡੇ ਸਾਰੇ ਪੈਸੇ ਵਾਪਸ ਕੀਤੇ ਜਾਣ।
ਉਹਨਾਂ ਵੱਲੋਂ ਤੁਹਾਨੂੰ ਕੋਈ ਧਮਕੀਆਂ ਵਗੈਰਾ ਵੀ ਆ ਰਹੀਆਂ ਜਾਂ ਕਿਸ ਤਰ੍ਹਾਂ?
ਹਾਂਜੀ, ਧਮਕੀ ਵੀ ਕਾਫੀ ਆਉਂਦੀਆਂ ਰਹੀਆਂ। ਜਦੋਂ ਉਹਨੂੰ ਮੈਂ ਕਹਿਣਾ ਕਿ ਮੈਨੂੰ ਤੂੰ ਭੇਜਦਾ ਕਿਉਂ ਨਹੀਂ, ਮੈਂ ਭੇਜ ਦੂੰਗਾ, ਬਸ ਸਿਰਫ ਟਾਈਮ ਵੇਸਟ ਕੀਤਾ ਉਹਨੇ ਮੇਰਾ 3 ਸਾਲ, ਭੇਜਿਆ ਨਹੀਂ ਹੈਗਾ ਉਹਨੇ ਮੈਨੂੰ।
ਘਰ ਦੇ ਵਿੱਚ ਜਦੋਂ ਵੀਜ਼ੇ ਵਾਲੀ ਗੱਲ ਹੁੰਦੀ, ਵਿਆਹ ਵਰਗਾ ਮਾਹੌਲ ਬਣ ਜਾਂਦਾ ਘਰ ਦੇ ਵਿੱਚ, ਜਦੋਂ ਉਸ ਟਾਈਮ ਤੇ ਬੜਾ ਚਾਅ ਚੜ੍ਹਿਆ ਹੋਣਾ।
ਹਾਂਜੀ, ਕਾਫੀ ਚਾਅ ਸੀ। ਮੈਂ ਤਾਂ ਸਾਰੇ ਆਪਣੇ ਰਿਸ਼ਤੇਦਾਰਾਂ ਨੂੰ ਵੀ ਦੱਸ ਦਿੱਤਾ ਸੀ ਕਿ ਵੀਜ਼ਾ ਆ ਗਿਆ, ਵੀਜ਼ਾ ਆ ਗਿਆ, ਬਟ ਮੇਰੇ ਸਾਰੇ ਰਿਸ਼ਤੇਦਾਰ ਵੀ ਮੈਨੂੰ ਕਹਿਣ ਕਿ ਨਹੀਂ, ਇਹ ਫੇਕ ਚੀਜ਼ਾਂ ਵਾ, ਫੇਕ ਵਾ, ਪਰ ਨਹੀਂ, ਇਹ ਤਾਂ ਸਭ ਕੁਛ ਹੀ ਫੇਕ ਹੀ ਨਿਕਲਿਆ, ਸਾਰੇ ਡਾਕੂਮੈਂਟਸ ਸਭ ਕੁਝ ਫੇਕ।
ਸੁਪਨਿਆਂ ਤੇ ਪਾਣੀ ਫਿਰ ਗਿਆ।
ਹਾਂਜੀ, ਮੇਰੇ ਸਾਰੇ ਸੁਪਨਿਆਂ 'ਤੇ ਪਾਣੀ ਫਿਰ ਗਿਆ।
ਜਿਸ ਤਰ੍ਹਾਂ ਤਰਨਤਾਰਨ ਪੁਲਿਸ ਨੇ ਉਹਨਾਂ ਤੇ ਪਰਚਾ ਵੀ ਦਰਜ ਕਰ ਦਿੱਤਾ ਹੈ, ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ?
ਮੈਂ ਤਾਂ ਇਹੀ ਮੰਗ ਕਰਦੀ ਹਾਂ ਕਿ ਸਾਡੇ ਜਲਦੀ ਤੋਂ ਜਲਦੀ ਪੈਸੇ ਵਾਪਸ ਕੀਤੇ ਜਾਣ ਅਤੇ ਉਹਨਾਂ ਨੂੰ ਜਲਦੀ ਤੋਂ ਜਲਦੀ ਸਜ਼ਾ ਮਿਲੇ।
ਸਰ, ਇਹਨੇ ਫੋਟੋ ਹੀ ਸਾਨੂੰ ਦਿਖਾਈ ਆ, ਹੋਰ ਕੁਛ ਸਾਨੂੰ ਓਰੀਜਨਲ ਪ੍ਰੂਫ ਦਿੱਤਾ ਨਹੀਂ ਕੋਈ।
ਕੀ ਲੱਗਦਾ ਕਿ ਤੁਹਾਨੂੰ ਪਤਾ ਕਿ ਪੀਟੀ ਜਿਹੜੀ ਆਸਟ੍ਰੇਲੀਆ ਜਾਣ ਵਾਸਤੇ ਵਰਤੀ ਜਾਂਦੀ, ਨਾ ਕਿ ਕੈਨੇਡਾ ਵਾਸਤੇ?
ਸਰ, ਉਹ ਟਾਈਮ 'ਤੇ ਸਾਨੂੰ ਪਤਾ ਨਹੀਂ, ਜੇ ਪਤਾ ਹੁੰਦਾ ਅਸੀਂ ਇਹੋ ਜਿਹਾ ਕੰਮ ਹੀ ਕਾਹਤੋਂ ਕਰਦੇ।
ਕੀ ਲੱਗਦਾ ਕਿ ਹੁਣ ਜਿਹੜਾ ਜਿਹੜਾ ਨਵਦੀਪ ਸਿੰਘ ਤੁਹਾਡੇ ਸੰਪਰਕ ਵਿੱਚ ਹੈ ਹੁਣ?
ਸਰ, ਅਸੀਂ ਤਿੰਨ ਵਾਰੀ ਖੁਦ ਉਹਦੇ ਘਰ ਵੀ ਜਾ ਚੁੱਕੇ ਹਾਂ, ਆਪਣੇ ਰਿਸ਼ਤੇਦਾਰਾਂ ਦੇ, ਤਾਏ ਜੀ ਦੇ ਪਰ ਉਹ ਨਹੀਂ, ਉਹ ਬੋੜਦਾ ਨਹੀਂ ਉਸ ਜਗ੍ਹਾ 'ਤੇ। ਇੱਕ ਟਾਈਮ ਆਇਆ ਸੀ, ਅਸੀਂ ਤਿੰਨ ਚਾਰ ਜਣੇ ਮੁੰਡੇ ਗਏ ਸੀ ਅਤੇ ਉੱਥੇ ਟੋਟਲ ਅਸੀਂ 22 ਲੱਖ ਆਪਣਾ ਬਣਾਇਆ ਸੀ। ਉਹਨਾਂ ਦਾ ਨਵਦੀਪ ਦਾ ਪ੍ਰਾਹੁਣਾ ਉਹ ਕਹਿੰਦਾ ਚਲੋ ਠੀਕ ਆ, ਤੁਸੀਂ 22 ਲੱਖ ਦੱਸਤਾ, ਇਹ ਵੀ ਸਵੇਰੇ ਦੱਸ ਦੂ ਤੁਹਾਨੂੰ ਕਿੰਨਾ। ਚਲੋ ਸਵੇਰ ਦਾ ਟਾਈਮ ਆਇਆ, ਇਹਨਾਂ ਦਾ ਆਪਸ ਵਿੱਚ ਤਾਲਮੇਲ ਨਹੀਂ ਬੈਠਾ। ਸਾਨੂੰ ਫਿਰ ਕਹਿੰਦੇ ਕਿ ਅਸੀਂ ਫਿਰ ਸਰ 4 ਦਿਨ ਅੱਗੇ ਹੋ ਗਏ ਉੱਥੇ ਰਹਿੰਦਿਆਂ ਨੂੰ। ਅਸੀਂ ਬਾਅਦ 'ਚ ਉੱਥੋਂ ਅਸੀਂ ਵਾਪਸੀ ਦਾ ਕਰ ਲਿਆ। ਬਾਅਦ 'ਚ ਇਹਦਾ ਮੈਨੂੰ ਉੱਥੇ ਰੇਲਵੇ ਸਟੇਸ਼ਨ 'ਤੇ ਫੋਨ ਆਇਆ, ਕਹਿੰਦਾ ਕੋਈ ਗੱਲ ਨਹੀਂ, ਤੂੰ ਰੁਕ ਜਾ, ਰੁਕ ਜਾ। ਮੈਂ ਨਹੀਂ, ਰੁਕਣ ਦਾ ਫਾਇਦਾ ਕੋਈ ਨਹੀਂ, ਕਿਉਂਕਿ ਸਾਡੇ ਜਿਹੜੇ ਰਿਸ਼ਤੇਦਾਰ ਸੀ ਉਹ ਕਹਿੰਦੇ ਕਿ ਇਹਨੇ ਤੁਹਾਡੇ 'ਤੇ ਮੁਕੱਦਮਾ ਕਰਾਉਣ ਡਿਆ ਵਾ।
ਜਿਹੜਾ ਪੀਟੀ ਦਾ ਸਕੋਰ ਤੁਹਾਨੂੰ ਦਿੱਤੇ ਗਏ, ਹੋਮ ਐਡੀਸ਼ਨ ਦਿੱਤੇ ਗਏ ਆ ਕਿ ਅਕੈਡਮੀ ਜਿਹੜੇ ਆਨਲਾਈਨ ਦਿੱਤੇ ਗਏ ਆ?
ਇਹ ਔਨਲਾਈਨ ਦਿੱਤੇ ਗਏ ਸਰ, ਕਿ ਉਹ ਵੀ ਕਿਸੇ ਦੇ ਘਰ ਬਿਠਾ ਕੇ।
ਕਿਹਨਾਂ ਦੇ ਘਰ ਬਿਠਾ ਕੇ ਕੀਤੇ ਗਏ?
ਇਹ ਨਿਊ ਅੰਮ੍ਰਿਤਸਰ ਵਾ, ਉਹ ਤੁਹਾਨੂੰ ਘਰ ਵੀ ਲੈ ਜਾਵਾਂਗੇ ਆਪਾਂ।
ਜਿਸ ਤਰ੍ਹਾਂ ਤੁਸੀਂ ਆਫ ਕੈਮਰਾ ਦੱਸ ਰਹੇ ਸੀ ਵੀ ਇੱਥੇ ਵੱਖ-ਵੱਖ ਸਟੇਟਾਂ ਦੇ ਜਿਹੜੇ ਕੋਈ ਪਰਚੇ ਦਰਜ,
ਹਾਂਜੀ ਸਰ, ਵੱਖ ਵੱਖ। ਆਹ ਸਾਡਾ ਮੁਕੱਦਮਾ ਵਾ ਤਰਨ ਤਾਰਨ ਦਾ, ਆਹ ਅਲੱਗ ਸਟੇਟ ਦਾ ਵਾ, ਆਹ ਅਲੱਗ ਸਟੇਟ ਦਾ ਵਾ, ਆਹ ਵੀ ਅਲੱਗ ਸਟੇਟ ਦਾ ਵਾ ਸਰ, ਆਹ ਵੀ ਅਲੱਗ ਸਟੇਟ ਦਾ ਵਾ।
ਇਹ ਸਾਰੇ ਉਸੇ ਏਜੰਟ ਦੇ?
ਇਹ ਸਰ ਫਰੋਡ ਕਰਦੇ ਆ, ਕਾਫੀ ਬੰਦੇ ਆ, ਇਹ ਫਰੋਡ ਹੀ ਕਰਦੇ ਆ ਬਸ। ਹਰਿਆਣੇ 'ਚ, ਹਰਿਆਣਾ ਹੋ ਗਿਆ, ਪੰਜਾਬ ਹੋ ਗਿਆ, ਯੂਪੀ 'ਚ ਵੀ ਇਹ ਕਰਦੇ ਸਰ।
ਤੁਹਾਡੇ ਵੱਲੋਂ ਪੁਲਿਸ ਨੂੰ ਇਤਲਾਹ ਦਿੱਤੀ ਗਈ?
ਸਾਰੇ ਇੱਕ ਤੇ ਦੋ ਵਾਰੀ ਸਰ, ਅਸੀਂ ਪਤਾ ਨਹੀਂ ਕਿੰਨੀ ਵਾਰ ਸਿਟੀ ਥਾਣੇ ਦੇ ਵਿੱਚ ਗੇੜੇ ਮਾਰ ਮਾਰ ਥੱਕ ਚੁੱਕੇ ਹਾਂ। SSP ਸਾਡੇ ਨਾਲ ਖੜ੍ਹਦਾ, ਲੇਕਿਨ SHO ਸਾਹਿਬ ਕਹਿੰਦਾ ਕਿ ਕੋਈ ਨਾ, ਕਰਦੇ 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 ਹਾਂ।
ਕੀ ਭਰੋਸਾ ਦਿੱਤਾ ਗਿਆ?
ਅਸੀਂ ਮੰਗ ਇਹ ਕਰਦੇ ਪ੍ਰਸ਼ਾਸਨ ਕੋਲ ਕਿ ਸਾਡੀ ਜੋ ਬਣਦੀ ਕਾਰਵਾਈ ਇਹਨਾਂ ਮੁਜਰਮਾਂ ਦੁਆਰਾ ਦਿੱਤੀ ਜਾਵੇ, ਸਾਨੂੰ ਇਨਸਾਫ ਦਿੱਤਾ ਜਾਵੇ।
ਕਥਿਤ ਦੋਸ਼ੀ ਨਾਲ ਤੁਹਾਡੀ ਹੁਣ ਤੱਕ ਗੱਲਬਾਤ ਹੁੰਦੀ ਹੈ?
ਹੁੰਦੀ ਆ, ਲੇਕਿਨ ਸਾਡੇ ਸਾਰੇ ਨੰਬਰ ਉਹਨੇ ਬਲੋਕ 'ਚ ਪਾਏ ਹੋਏ ਆ। ਉਹਦੀ ਵਾਈਫ ਨਾਲ ਹੁੰਦੀ ਆ। ਉਹਦੀ ਵਾਈਫ ਨੂੰ ਮੇਰੀ ਭਾਬੀ ਜੀ ਨੇ ਬਾਹਰੋਂ ਆਣ ਕੇ ਕਾਲ ਕੀਤੀ ਹੈ ਕਿ ਸਾਡੀ ਨਵਦੀਪ ਨਾਲ ਗੱਲ ਕਰਾਓ, ਕਹਿੰਦੀ ਤੁਹਾਨੂੰ ਬੋਲਣ ਦਾ ਨਹੀਂ ਪਤਾ। ਹਾਂਜੀ, ਜਦੋਂ ਮੈਂ ਕਤਰੋਂ ਆਉਣਾ ਸੀ 1 ਫਰਵਰੀ ਨੂੰ 2023 ਨੂੰ, 23 ਨੂੰ, 24 ਨੂੰ ਆਇਆ ਸੀ, ਮੈਨੂੰ ਕਹਿੰਦਾ ਤੂੰ ਏਅਰਪੋਰਟ ਤੋਂ ਉਤਰ, ਮੈਂ ਤੇਰੇ ਗੋਲੀਆਂ ਵੇਖੀ ਕਿੱਦਾਂ ਮਾਰਦਾ। ਉਹ ਸਾਰੀ ਪੈਨ ਡਰਾਈਵ ਉੱਥੇ ਸਿਟੀ ਥਾਣੇ ਦੇ ਵਿੱਚ ਲੱਗੀ ਪਈ ਆ।
ਉਸ ਚੀਜ਼ ਦੀ ਰਿਕਾਰਡਿੰਗ ਹੈ ਤੁਹਾਡੇ ਕੋਲ?
ਸਭ ਕੁਝ A to Z ਹੈਗੀ ਮੇਰੇ ਕੋਲ। ਇਹੋ ਜਿਹੀਆਂ ਰਿਕਾਰਡਿੰਗ ਹੈਗੀਆਂ, ਇਹ ਬੰਦੇ ਦੀ ਚੈਟ ਵੀ ਹੈਗੀ ਆ, ਜਿਹੜਾ ਕਹਿੰਦਾ ਕਿ ਮੈਂ ਤੁਹਾਨੂੰ ਤੁਹਾਡੇ ਨਾਂ 'ਤੇ ਪਲਾਟ ਲਾ ਦਿੰਦਾ ਵਾਂ। ਜਦੋਂ ਅਸੀਂ ਪਲਾਟ ਦੀ ਦੂਸਰੀ ਮੰਗਦੇ ਹਾਂ, ਰਜਿਸਟਰੀ ਮੰਗਦੇ, ਸਾਨੂੰ ਉਹ ਵੀ ਨਹੀਂ ਦਿੰਦਾ।
ਕੀ ਮੰਗ ਕੀ ਕਰਦੇ ਜੀ?
ਅਸੀਂ ਮੰਗ ਇਹ ਕਰਦੇ ਸਾਨੂੰ ਇਨਸਾਫ ਦਿਵਾਇਆ ਜਾਵੇ।
ਸਾਡੇ।